ਹਾਂਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਇੱਕ ਨਵੀਂ ਕ੍ਰਾਈਮ ਸਟੋਰੀ ਵਿੱਚ। ਇਹ ਕਹਾਣੀ ਹੈ ਉੱਤਰ ਪ੍ਰਦੇਸ਼ ਦੇ ਬਰੇਲੀ ਜ਼ਿਲ੍ਹੇ ਦੇ ਇੱਕ ਪਿੰਡ ਦੀ, ਜਿੱਥੇ ਇੱਕ ਪਰਿਵਾਰ ਨੇ ਆਪਣੀ ਮਿਹਨਤ ਨਾਲ ਸੁਖੀ ਜੀਵਨ ਦੀ ਰਚਨਾ ਕੀਤੀ ਸੀ। ਪਰ ਇੱਕ ਐਸਾ ਵਾਰਦਾਤੀ ਮੋੜ ਆਇਆ ਜਿਸ ਨੇ ਸਾਰੇ ਪਰਿਵਾਰ ਨੂੰ ਚੀਰ ਕੇ ਰੱਖ ਦਿੱਤਾ। ਗੈਣੀ ਪਿੰਡ ਵਿੱਚ ਰਹਿਣ ਵਾਲਾ ਛੋਟਾ ਲਾਲ ਕਾਸਬ ਆਪਣੇ ਪਰਿਵਾਰ ਨਾਲ ਖੁਸ਼ੀ-ਖੁਸ਼ੀ ਜ਼ਿੰਦਗੀ ਬਤੀਤ ਕਰ ਰਿਹਾ ਸੀ। ਖੇਤੀਬਾੜੀ ਕਰਦਾ ਸੀ। ਪਰਿਵਾਰ ਵਿੱਚ ਪਤਨੀ ਰਾਮਵਤੀ, ਦੋ ਪੁੱਤਰ ਨਰੇਸ਼ ਤੇ ਤਾਲੀਵਾਰ, ਦੋ ਧੀਆਂ ਸੁਨੀਤਾ ਤੇ ਵਨੀਤਾ। ਬੱਚੇ ਵੱਡੇ ਹੋ ਗਏ। ਨਰੇਸ਼ ਦਾ ਵਿਆਹ ਨੈਣੀ ਦੇਵੀ ਨਾਲ ਕਰ ਦਿੱਤਾ ਗਿਆ। ਇੱਕ ਪੁੱਤ ਤੇ ਧੀ ਹੋਈ। ਸੁਨੀਤਾ ਦਾ ਵੀ ਵਿਆਹ ਹੋ ਗਿਆ। ਹੁਣ ਘਰ ਵਿੱਚ ਕੇਵਲ ਵਨੀਤਾ ਤੇ ਤਾਲੀਵਾਰ ਬਾਕੀ ਸਨ। ਛੋਟੇ ਲਾਲ ਹੁਣ ਉਹਨਾਂ ਦੋਵਾਂ ਦੇ ਵਿਆਹ ਦੀ ਤਿਆਰੀ ਵਿੱਚ ਲੱਗਿਆ ਹੋਇਆ ਸੀ। ਬਹੁਤ ਹੀ ਖੁਸ਼ੀ ਦਾ ਮਾਹੌਲ ਸੀ। ਪਰ ਇਸ ਖੁਸ਼ਹਾਲ ਪਰਿਵਾਰ ਵਿੱਚ ਇੱਕ ਅਚਾਨਕ ਅਜਿਹਾ ਕਾਲਾ ਪੰਨਾ ਖੁੱਲ੍ਹਿਆ, ਜਿਸ ਨੇ ਪਰਿਵਾਰ ਨੂੰ ਆਪਣੀ ਕਾਲਖ ਵਿੱਚ ਲਪੇਟ ਦਿੱਤਾ। ਸਾਲ 2014, ਛੋਟੇ ਲਾਲ ਦਾ ਛੋਟਾ ਪੁੱਤਰ ਤਾਲੀਵਾਰ ਨੇ ਪਿੰਡ ਦੀ ਇੱਕ ਔਰਤ ਨਾਲ ਜਬਰ ਜਨਾਹ ਕੀਤਾ। ਮਾਮਲਾ ਥਾਣੇ ਤੱਕ ਪਹੁੰਚ ਜਾਂਦਾ ਹੈ। ਤਾਲੀਵਾਰ ਨੂੰ ਜੇਲ੍ਹ ਹੋ ਜਾਂਦੀ ਹੈ। ਪੂਰੇ ਪਿੰਡ ਵਿੱਚ ਚਰਚਾ ਹੋ ਜਾਂਦੀ ਹੈ। ਪਰਿਵਾਰ ਦੀ ਇੱਜ਼ਤ ਮਿੱਟੀ ਵਿੱਚ ਮਿਲ ਜਾਂਦੀ ਹੈ। ਉਹਨਾਂ ਦੀ ਇੱਜ਼ਤ ਤੇ ਇਹੋ ਜਿਹਾ ਕਾਲਾ ਧੱਬਾ ਲੱਗਦਾ ਹੈ ਜੋ ਲਾਹਿਆ ਨਹੀਂ ਲਹਿੰਦਾ। ਸਾਲ ਬਦਲਦੇ ਹਨ, ਪਰਿਵਾਰ ਭੁੱਲਣ ਦੀ ਕੋਸ਼ਿਸ਼ ਕਰਦਾ ਹੈ। ਵਨੀਤਾ ਹੁਣ 20 ਸਾਲ ਦੀ ਹੋ ਗਈ ਸੀ। ਉਹ ਪੜ੍ਹੀ ਲਿਖੀ ਤਾਂ ਨਹੀਂ ਸੀ, ਪਰ ਮਾਡਰਨ ਸੋਚ ਰੱਖਦੀ ਸੀ। ਉਸ ਨੂੰ ਫਿਲਮੀ ਦੁਨੀਆ ਵਾਂਗ ਰਹਿਣਾ ਪਸੰਦ ਸੀ। ਉਹ ਉਸੇ ਤਰ੍ਹਾਂ ਫੈਸ਼ਨ ਕਰਦੀ ਸੀ। ਜਦੋਂ ਉਹ ਸਹੇਲੀਆਂ ਨਾਲ ਇਕੱਠੀਆਂ ਹੁੰਦੀਆਂ ਤਾਂ ਉਸ ਦੀਆਂ ਸਹੇਲੀਆਂ ਵੀ ਉਸ ਵਰਗੀਆਂ ਸੀ। ਉਹ ਅਕਸਰ ਹੀ ਫਿਲਮ ਦੇਖਣ ਜਾਂਦੀਆਂ। ਉਸ ਦੇ ਸੁਪਨੇ ਬਹੁਤ ਵੱਡੇ ਸੀ, ਪਰ ਆਪਣੇ ਭਰਾ ਦੀ ਗਲਤੀ ਕਾਰਨ ਉਸ ਦੇ ਸਾਰੇ ਸੁਪਨੇ ਅਧੂਰੇ ਰਹਿ ਗਏ। ਨਾ ਤਾਂ ਉਹ ਪੜ੍ਹਨ ਜਾਂਦੀ ਸੀ ਤੇ ਨਾ ਹੀ ਕਿਸੇ ਨੇ ਉਸ ਦਾ ਰਿਸ਼ਤਾ ਲਿਆ। ਪਰ ਇੱਕ ਦਿਨ ਉਹ ਆਪਣੇ ਪਿਤਾ ਨਾਲ ਆਂਵਲਾ ਕਸਬੇ ਦੇ ਬੱਸ ਅੱਡੇ ਤੇ ਗਈ। ਉਸ ਦੀ ਨਜ਼ਰ ਇੱਕ ਪਾਣੀ ਵੇਚਣ ਵਾਲੇ ਨੌਜਵਾਨ ਹਰੀ ਤੇ ਪੈਂਦੀ। ਦਿਲ ਦੀ ਧੜਕਣ ਤੇਜ਼ ਹੋ ਜਾਂਦੀ ਹੈ।
ਜਦੋਂ ਉਹ ਮਨ ਹੀ ਮਨ ਵਿੱਚ ਸੋਚਦੀ ਹੈ ਕਿ ਸ਼ਾਇਦ ਇਹ ਉਹੀ ਮੁੰਡਾ ਹੈ ਜਿਸ ਦੀ ਉਸ ਨੂੰ ਤਲਾਸ਼ ਸੀ। ਉਹ ਇੱਕ ਦੂਜੇ ਵੱਲ ਦੇਖ ਕੇ ਮੁਸਕਰਾਉਂਦੇ ਹਨ, ਪਰ ਬੱਸ ਆਉਣ ਕਰਕੇ ਉਹ ਆਪਣੇ ਪਿਤਾ ਨਾਲ ਪਿੰਡ ਆ ਜਾਂਦੀ ਹੈ। ਪਰ ਸਾਰਾ ਦਿਨ ਉਸ ਦੀਆਂ ਨਜ਼ਰਾਂ ਵਿੱਚ ਹਰੀ ਦਾ ਚਿਹਰਾ ਘੁੰਮਦਾ ਰਹਿੰਦਾ ਹੈ। ਉਹ ਹਰੀ ਬਾਰੇ ਜਾਣਨਾ ਚਾਹੁੰਦੀ ਹੈ ਤੇ ਦੂਸਰੇ ਦਿਨ ਉਹ ਆਪਣੀ ਸਹੇਲੀ ਨਾਲ ਬਹਾਨਾ ਬਣਾ ਕੇ ਉੱਥੇ ਪਹੁੰਚ ਜਾਂਦੀ ਹੈ ਜਿੱਥੇ ਉਹ ਮੁੰਡਾ ਮਿਲਿਆ ਸੀ। ਉਹ ਉਸ ਮੁੰਡੇ ਦੀ ਤਲਾਸ਼ ਕਰਨ ਲੱਗਦੀ ਹੈ, ਪਰ ਉਹ ਉਸਨੂੰ ਨਹੀਂ ਦਿਸਦਾ। ਫਿਰ ਉਹੀ ਮੁੰਡਾ ਪਾਣੀ ਦੀਆਂ ਬੋਤਲਾਂ ਲੈ ਕੇ ਨਜ਼ਰ ਆਉਂਦਾ ਹੈ। ਉਹ ਮਨ ਵਿੱਚ ਬਹੁਤ ਖੁਸ਼ ਹੋ ਜਾਂਦੀ ਹੈ, ਪਰ ਹਰੀ ਉਸਨੂੰ ਪਹਿਚਾਣਦਾ ਨਹੀਂ। ਉਹ ਹਰੀ ਦੇ ਪਿੱਛੇ-ਪਿੱਛੇ ਜਾਂਦੀ ਹੈ, ਪਰ ਹਰੀ ਅੱਗੇ ਤੁਰਿਆ ਜਾਂਦਾ ਹੈ ਤੇ ਉਸਨੂੰ ਦੇਖਦਾ ਨਹੀਂ। ਤਾਂ ਰਾਹ ਵਿੱਚ ਕਿਸੇ ਤੋਂ ਉਹਦਾ ਨੰਬਰ ਬਾਰੇ ਪੁੱਛਦੀ ਹੈ ਤਾਂ ਨੰਬਰ ਵੀ ਲੈਂਦੀ ਹੈ। ਉਹ ਮਨ ਵਿੱਚ ਖੁਸ਼ ਹੋ ਜਾਂਦੀ ਹੈ ਤੇ ਆਪਣੀ ਸਹੇਲੀ ਦੇ ਫੋਨ ਤੋਂ ਹਰੀ ਨੂੰ ਫੋਨ ਕਰਦੀ ਹੈ। ਗੱਲਾਂ ਬਾਤਾਂ ਦਾ ਸਿਲਸਿਲਾ ਸ਼ੁਰੂ ਹੋ ਜਾਂਦਾ ਹੈ। ਹਰੀ ਹੈਰਾਨ ਹੁੰਦਾ ਹੈ ਕਿ ਉਹ ਉਸਦੇ ਪਿੱਛੇ ਇੰਨੀ ਪਾਗਲ ਹੈ ਕਿ ਉਹ ਉਸਦੇ ਪਿੰਡ ਤੱਕ ਆ ਗਈ। ਮੁਲਾਕਾਤ ਹੁੰਦੀ ਹੈ, ਦੋਵਾਂ ਦਾ ਪਿਆਰ ਪ੍ਰਵਾਨ ਚੜ੍ਹਦਾ ਹੈ। ਪਰਿਵਾਰ ਨੂੰ ਪਤਾ ਲੱਗਦਾ ਹੈ ਕਿ ਵਨੀਤਾ ਇੱਕ ਗੈਰ ਪਰਿਵਾਰਕ ਮੁੰਡੇ ਨਾਲ ਮਿਲਦੀ ਹੈ, ਜੋ ਕਿ ਉਹਨਾਂ ਲਈ ਬਦਨਾਮੀ ਬਣ ਚੁੱਕੀ ਹੈ। ਵਨੀਤਾ ਦਾ ਪਿਤਾ, ਜੋ ਪੁੱਤ ਕਰਕੇ ਪਹਿਲਾਂ ਹੀ ਬਦਨਾਮ ਹੋ ਚੁੱਕਿਆ ਸੀ, ਉਹ ਆਪਣੀ ਧੀ ਨੂੰ ਬਹੁਤ ਸਮਝਾਉਂਦਾ ਹੈ ਕਿ ਉਸ ਮੁੰਡੇ ਨੂੰ ਨਾ ਮਿਲ, ਉਹ ਚੰਗਾ ਮੁੰਡਾ ਨਹੀਂ ਹੈ। ਪਰ ਵਨੀਤਾ ਤੇ ਤਾਂ ਜਿਵੇਂ ਉਸਦਾ ਭੂਤ ਸਵਾਰ ਹੋ ਗਿਆ ਸੀ। ਉਹ ਕਿਸੇ ਦੀ ਗੱਲ ਨਹੀਂ ਸੁਣਦੀ, ਉਸ ਨੂੰ ਚੋਰੀ ਛਿਪੇ ਮਿਲਦੀ ਰਹਿੰਦੀ ਹੈ। ਹੁਣ ਤਾਂ ਹਰ ਗਲੀ, ਹਰ ਨੁੱਕਰ ਤੇ ਵਨੀਤਾ ਤੇ ਹਰੀ ਦੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਇਹ ਗੱਲਾਂ ਉਸਦੇ ਪਾਪਾ ਨੂੰ ਅੰਦਰ ਤੱਕ ਤੋੜ ਕੇ ਰੱਖ ਦਿੰਦੀਆਂ। 19 ਸਤੰਬਰ ਦੀ ਸਵੇਰ, ਵਨੀਤਾ ਆਪਣੀ ਭਰਜਾਈ ਨਾਲ ਖੇਤਾਂ ਵੱਲ ਦਿਸ਼ਾ ਮੈਦਾਨ ਲਈ ਜਾਂਦੀ ਹੈ, ਪਰ ਵਾਪਸ ਨਹੀਂ ਆਉਂਦੀ। ਜਦੋਂ ਉਸਦੀ ਭਰਜਾਈ ਘਰੇ ਆਉਂਦੀ ਹੈ ਤਾਂ ਸਾਰੇ ਪੁੱਛਦੇ ਆ ਕਿ ਵਨੀਤਾ ਕਿੱਥੇ ਹੈ। ਉਹ ਕਹਿੰਦੀ ਹੈ ਕਿ ਜਦੋਂ ਮੈਂ ਬਾਹਰ ਆ ਕੇ ਦੇਖਿਆ ਤਾਂ ਉਹ ਮੈਨੂੰ ਕਿਤੇ ਨਜ਼ਰ ਨਹੀਂ ਆਈ। ਮੈਂ ਸੋਚਿਆ ਕਿਤੇ ਘਰ ਆ ਗਈ, ਪਰ ਉਹ ਘਰ ਨਹੀਂ ਆਈ। ਘਰ ਦੇ ਸੋਚਦੇ ਆ ਕਿ ਸ਼ਾਇਦ ਉਹ ਆਪਣੀ ਸਹੇਲੀ ਦੇ ਘਰ ਗਈ ਹੋਵੇਗੀ। ਪਰ ਕੁਝ ਘੰਟਿਆਂ ਬਾਅਦ ਇੱਕ ਕਿਸਾਨ ਚੰਦਰਪਾਲ ਦੱਸਦਾ ਹੈ ਕਿ ਰਾਮਾਨੰਦ ਦੇ ਬਾਜਰੇ ਦੇ ਖੇਤ ਵਿੱਚ ਵਨੀਤਾ ਦੀ ਲਾਸ਼ ਪਈ ਆ। ਘਰ ਵਾਲੇ ਤੁਰ ਕੇ ਪੁੱਛਦੇ ਆ, ਵਨੀਤਾ ਦੀ ਲਾਸ਼ ਪਈ ਹੁੰਦੀ ਹੈ। ਪਿੰਡ ਦੇ ਕਈ ਲੋਕ ਵੀ ਉੱਥੇ ਮੌਜੂਦ ਹੁੰਦੇ ਆ। ਪਿੰਡ ਦੇ ਕਈ ਆਗੂਆਂ ਬੰਦਿਆਂ ਦੁਆਰਾ ਇਹ ਸੂਚਨਾ ਥਾਣਾ ਅਲੀਗੰਜ ਵਿਖੇ ਦਿੱਤੀ ਜਾਂਦੀ ਹੈ। ਥਾਣੇ ਦਾ ਇੰਚਾਰਜ ਪ੍ਰਤਾਪ ਸਿੰਘ ਪੁਲਿਸ ਦੀ ਟੀਮ ਲੈ ਕੇ ਉਸ ਸਥਾਨ ਤੇ ਪਹੁੰਚਦਾ ਹੈ ਜਿੱਥੇ ਇਹ ਘਟਨਾ ਹੋਈ ਹੁੰਦੀ ਹੈ। ਪੁਲਿਸ ਆ ਕੇ ਜਾਂਚ ਪੜਤਾਲ ਕਰਦੀ ਹੈ ਤਾਂ ਇਹ ਸਪਸ਼ਟ ਹੋ ਜਾਂਦਾ ਹੈ ਕਿ ਵਨੀਤਾ ਦੇ ਪੇਟ ਵਿੱਚ ਕਿਸੇ ਨੇ ਗੋਲੀ ਮਾਰੀ। ਗੋਲੀ ਲੱਗਣ ਵਾਲੇ ਦੇ ਨਿਸ਼ਾਨ ਨੂੰ ਦੇਖ ਕੇ ਪੁਲਿਸ ਵਾਲਿਆਂ ਦਾ ਕਹਿਣਾ ਹੈ ਕਿ ਗੋਲੀ ਕਿਸੇ ਨੇ ਨੇੜਿਓਂ ਹੀ ਮਾਰੀ ਆ। ਇਸ ਦਾ ਮਤਲਬ ਹੈ ਕਿ ਹਤਿਆਰੇ ਨੂੰ ਵਨੀਤਾ ਚੰਗੀ ਤਰ੍ਹਾਂ ਨਾਲ ਜਾਣਦੀ ਹੋਵੇਗੀ ਅਤੇ ਥੋੜ੍ਹੇ ਸਮੇਂ ਬਾਅਦ ਉਸਦੇ ਮਾਤਾ-ਪਿਤਾ ਵੀ ਰੋਂਦੇ ਹੋਏ ਥਾਣੇ ਵਿੱਚ ਪਹੁੰਚਦੇ ਹਨ। ਪੁਲਿਸ ਵਾਲਿਆਂ ਦੁਆਰਾ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਥਾਣੇ ਵਿੱਚ ਬੁਲਾਇਆ ਜਾਂਦਾ ਹੈ। ਪ੍ਰਤਾਪ ਸਿੰਘ ਦੁਆਰਾ ਸਾਰੇ ਪਰਿਵਾਰ ਤੋਂ ਪੁੱਛਿਆ ਜਾਂਦਾ ਹੈ ਕਿ ਵਨੀਤਾ ਦੇ ਕਿਸੇ ਨਾਲ ਕੋਈ ਲੜਾਈ ਝਗੜਾ ਹੋਇਆ ਸੀ ਜਾਂ ਵਨੀਤਾ ਦੀ ਕਿਸੇ ਨਾਲ ਦੁਸ਼ਮਣੀ ਸੀ। ਪੁੱਛਗਿੱਛ ਤੋਂ ਬਾਅਦ ਵਨੀਤਾ ਦੀ ਲਾਸ਼ ਨੂੰ ਪੋਸਟਮਾਰਟਮ ਲਈ ਮੋਰਚਰੀ ਭੇਜ ਦਿੱਤਾ ਜਾਂਦਾ ਹੈ। ਥਾਣੇ ਵਾਪਸ ਆ ਕੇ ਛੋਟੇ ਲਾਲ ਨੇ ਦਰਖਾਸਤ ਦਿੱਤੀ ਤੇ ਦਰਖਾਸਤ ਵਿੱਚ ਛੋਟੇ ਲਾਲ ਨੇ ਪਿੰਡ ਦੇ ਚੰਦਰਪਾਲ, ਹਰਪਾਲ, ਉਮਾ ਸ਼ੰਕਰ ਅਤੇ ਧਨਪਾਲ ਦੇ ਨਾਮ ਦਰਜ ਕਰਵਾਏ। ਧਾਰਾ 302 ਦੇ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। ਹੱਤਿਆ ਦਾ ਕਾਰਨ ਇਹਨਾਂ ਆਦਮੀਆਂ ਦੁਆਰਾ ਰੰਜਿਸ਼ ਦੱਸਿਆ ਗਿਆ। ਪੁਲਿਸ ਨੇ ਇਹਨਾਂ ਚਾਰਾਂ ਆਦਮੀਆਂ ਨੂੰ ਫੜ ਲਿਆ, ਕਾਰਵਾਈ ਸ਼ੁਰੂ ਕਰ ਦਿੱਤੀ। ਪਿੰਡ ਵਿੱਚ ਵਨੀਤਾ ਦੀ ਮੌਤ ਦੇ ਚਰਚੇ ਹੋਣ ਲੱਗੇ। ਵਨੀਤਾ ਦੀ ਹੱਤਿਆ ਨੂੰ ਲੈ ਕੇ ਲੋਕਾਂ ਵਿੱਚ ਪੂਰੀ ਹਲਚਲ ਮੱਚੀ ਹੋਈ ਸੀ। ਪੁਲਿਸ ਵਾਲੇ ਵੀ ਆਪਣੀ ਕਾਰਵਾਈ ਕਰ ਰਹੇ ਸੀ ਜੋ ਸਹੀ ਹਤਿਆਰਾ ਫੜਿਆ ਜਾ ਸਕੇ। ਥਾਣਾ ਪ੍ਰਤਾਪ ਸਿੰਘ ਨੇ ਕੇਸ ਦੀ ਜਾਂਚ ਸ਼ੁਰੂ ਕੀਤੀ ਤਾਂ ਪਤਾ ਲੱਗਿਆ ਕਿ ਵਨੀਤਾ ਦਾ ਛੋਟਾ ਭਰਾ ਤਾਲੇਵਰ ਗੁਆਂਢ ਵਿੱਚ ਰਹਿ ਰਹੀ ਔਰਤ ਦੇ ਰੇਪ ਮਾਮਲੇ ਵਿੱਚ 2014 ਤੋਂ ਜੇਲ੍ਹ ਵਿੱਚ ਬੰਦ ਸੀ। ਜਿਸ ਔਰਤ ਨੇ ਉਸ ਦੇ ਭਰਾ ਉੱਪਰ ਰੇਪ ਦਾ ਇਲਜ਼ਾਮ ਲਗਾਇਆ ਸੀ, ਉਸ ਔਰਤ ਉੱਪਰ ਵੀ ਵਨੀਤਾ ਦੇ ਘਰ ਦੇ ਸ਼ੱਕ ਕਰਦੇ ਹਨ ਤੇ ਉਸ ਨੂੰ ਵੀ ਪੁੱਛਗਿੱਛ ਲਈ ਥਾਣੇ ਵਿੱਚ ਬੁਲਾਇਆ ਜਾਂਦਾ। ਪਰ ਕਾਫੀ ਜਾਂਚ ਪੜਤਾਲ ਕਰਨ ਤੋਂ ਬਾਅਦ ਕੋਈ ਸੁਰਾਗ ਹੱਥ ਨਹੀਂ ਲੱਗਦਾ। ਫਿਰ ਕੁਝ ਦਿਨਾਂ ਬਾਅਦ ਪੁਲਿਸ ਨੂੰ ਪਤਾ ਲੱਗਦਾ ਹੈ ਕਿ ਵਨੀਤਾ ਦੇ ਹਰੀ ਨਾਮ ਦੇ ਨੌਜਵਾਨ ਨਾਲ ਪ੍ਰੇਮ ਸੰਬੰਧ ਸੀ। ਇਸੇ ਪ੍ਰੇਮ ਸੰਬੰਧਕ ਰਿਸ਼ਤੇ ਦੇ ਕਾਰਨ ਵਨੀਤਾ ਦੇ ਪਰਿਵਾਰ ਵਾਲੇ ਕਾਫੀ ਪਰੇਸ਼ਾਨ ਸਨ। ਇਹੀ ਕਾਰਨ ਪੁਲਿਸ ਵਾਲਿਆਂ ਦਾ ਧਿਆਨ ਕੇਂਦਰਿਤ ਕਰਦਾ ਹੈ। ਪੁਲਿਸ ਨੇ ਸੋਚਿਆ ਕਿ ਪਰਿਵਾਰ ਨੇ ਸ਼ਾਇਦ ਇੱਕ ਤੀਰ ਨਾਲ ਦੋ ਸ਼ਿਕਾਰ ਕਰਨ ਦੀ ਕੋਸ਼ਿਸ਼ ਕੀਤੀ ਤਾਂ ਜੋ ਵਨੀਤਾ ਤੋਂ ਛੁਟਕਾਰਾ ਮਿਲ ਸਕੇ ਤੇ ਤਾਲੇਵਾਰ ਨੂੰ ਵੀ ਜੇਲ੍ਹ ਭੇਜਣ ਵਾਲੇ ਨੂੰ ਸਬਕ ਸਿਖਾਇਆ ਜਾ ਸਕੇ। ਜਾਂਚ ਪੜਤਾਲ ਕਰਨ ਤੋਂ ਬਾਅਦ ਪਤਾ ਲੱਗਦਾ ਹੈ ਕਿ ਵਨੀਤਾ ਦੇ ਮਾਤਾ-ਪਿਤਾ ਤੇ ਵੱਡਾ ਭਰਾ ਪਿੰਡ ਵਿੱਚ ਨਹੀਂ ਸਨ। ਉਹਨਾਂ ਦੇ ਘਰ ਵਿੱਚ ਉਸ ਦੀ ਇਕੱਲੀ ਭਰਜਾਈ ਤੇ ਉਸ ਦਾ ਨਾਬਾਲਗ ਭਤੀਜਾ ਸੀ। ਪੁਲਿਸ ਦਾ ਸ਼ੱਕ ਹੋਰ ਗਹਿਰਾ ਹੋ ਗਿਆ ਸੀ। ਪੁਲਿਸ ਨੇ ਪਿੰਡ ਵਾਲਿਆਂ ਦੇ ਲੋਕਾਂ ਕੋਲੋਂ ਪੁੱਛਗਿੱਛ ਸ਼ੁਰੂ ਕੀਤੀ ਤਾਂ ਪਿੰਡ ਦੇ ਇੱਕ ਹੀ ਵਿਅਕਤੀ ਨੇ ਇੱਕ ਅਜਿਹੀ ਜਾਣਕਾਰੀ ਦਿੱਤੀ ਕਿ ਪੁਲਿਸ ਦੀਆਂ ਅੱਖਾਂ ਵਿੱਚ ਚਮਕ ਆ ਗਈ। ਇਸ ਜਾਣਕਾਰੀ ਦੇ ਆਧਾਰ ਤੇ 2 ਅਕਤੂਬਰ ਨੂੰ ਪੁਲਿਸ ਵਾਲਿਆਂ ਨੇ ਉਸ ਦੀ ਭਰਜਾਈ ਨੰਨੀ ਨੂੰ ਪੁੱਛਗਿੱਛ ਲਈ ਹਿਰਾਸਤ ਵਿੱਚ ਲਿਆ। ਮਹਿਲਾ ਰਿਸ਼ੀ ਦੀ ਮੌਜੂਦਗੀ ਵਿੱਚ ਨੰਨੀ ਤੋਂ ਸਖਤੀ ਨਾਲ ਪੁੱਛਗਿੱਛ ਕੀਤੀ ਗਈ। ਨੰਨੀ ਨੇ ਸਵੀਕਾਰ ਕਰ ਲਿਆ ਕਿ ਵਨੀਤਾ ਦੀ ਹੱਤਿਆ ਉਸਨੇ ਆਪਣੇ ਨਾਬਾਲਗ ਪੁੱਤਰ ਨਾਲ ਮਿਲ ਕੇ ਕੀਤੀ। ਨੰਨੀ ਨੇ ਪੂਰੀ ਕਹਾਣੀ ਪੁਲਿਸ ਅੱਗੇ ਜਿਉਂ-ਤਿਉਂ ਬਿਆਨ ਕੀਤੀ ਕਿ ਵਨੀਤਾ ਦੇ ਹਰੀ ਨਾਮ ਦੇ ਲੜਕੇ ਨਾਲ ਪ੍ਰੇਮ ਸੰਬੰਧ ਸਨ। ਇਸ ਗੱਲ ਕਰਕੇ ਘਰ ਦੇ ਸਾਰੇ ਮੈਂਬਰ ਨਾਰਾਜ਼ ਸਨ। ਵਾਰ-ਵਾਰ ਸਮਝਾਉਣ ਦੇ ਬਾਵਜੂਦ ਵੀ ਵਨੀਤਾ ਨਹੀਂ ਮੰਨਦੀ ਸੀ। ਪਿੰਡ ਵਿੱਚ ਹੋਈ ਇਸ ਬਦਨਾਮੀ ਦੇ ਕਾਰਨ ਸਾਡੇ ਪਰਿਵਾਰ ਵਿੱਚ ਤਰੇੜ ਆ ਚੁੱਕੀ ਸੀ, ਕਿਉਂਕਿ ਪਰਿਵਾਰ ਦੇ ਸਾਰੇ ਮੈਂਬਰ ਇੱਕ ਦੂਜੇ ਨੂੰ ਬੁਲਾਉਣੋਂ ਤੱਕ ਹਟ ਗਏ ਸੀ। ਇਸ ਪਰਿਸਥਿਤੀ ਦਾ ਸਾਹਮਣਾ ਕਰਦੇ ਹੋਏ ਨੰਨੀ ਨੇ ਵਨੀਤਾ ਨੂੰ ਖਤਮ ਕਰਨ ਬਾਰੇ ਸੋਚਣ ਲੱਗੀ। ਨੰਨੀ ਆਪਣੇ ਪੁੱਤਰ ਨਾਲ ਮਿਲ ਕੇ ਵਨੀਤਾ ਨੂੰ ਖਤਮ ਕਰਨ ਦੀ ਇੱਕ ਯੋਜਨਾ ਬਣਾਉਂਦੀ ਹੈ ਤੇ ਉਹ ਵਨੀਤਾ ਨੂੰ ਲੈ ਕੇ ਇੱਕ ਦਿਨ ਖੇਤਾਂ ਵੱਲ ਜਾਂਦੀ ਹੈ ਤੇ ਖੇਤ ਜਾ ਕੇ ਉਹ ਆਪਣੇ ਪੁੱਤਰ ਨਾਲ ਮਿਲ ਕੇ ਵਨੀਤਾ ਨੂੰ ਗੋਲੀ ਮਾਰਦੀ ਹੈ ਤੇ ਵਨੀਤਾ ਦੀ ਥਾਂ ਤੇ ਹੀ ਮੌਤ ਹੋ ਜਾਂਦੀ ਹੈ। ਮਾਮਲਾ ਸਪਸ਼ਟ ਹੋ ਜਾਂਦਾ ਹੈ ਤੇ ਪੁਲਿਸ ਵਾਲੇ ਨੰਨੀ ਤੇ ਉਸਦੇ ਪੁੱਤਰ ਨੂੰ ਗ੍ਰਿਫਤਾਰ ਕਰ ਲੈਂਦੇ ਹਨ। ਇਸ ਘਟਨਾ ਨਾਲ ਪਰਿਵਾਰ ਵਾਲਿਆਂ ਨੂੰ ਹੋਰ ਗਹਿਰਾ ਸਦਮਾ ਲੱਗਦਾ ਹੈ। ਨੰਨੀ ਆਪਣੇ ਪਰਿਵਾਰ ਨੂੰ ਬਦਨਾਮੀ ਤੋਂ ਬਚਾਉਣ ਲਈ ਅਜਿਹਾ ਕਦਮ ਚੁੱਕਦੀ ਹੈ, ਪਰ ਉਹ ਕੁਝ ਉਲਟ ਹੋ ਜਾਂਦਾ ਹੈ। ਨੰਨੀ ਦੀ ਇਸ ਹਰਕਤ ਨਾਲ ਪਰਿਵਾਰ ਵਿੱਚ ਤਰੇੜ ਆ ਗਈ, ਪਰਿਵਾਰ ਬਰਬਾਦ ਹੋ ਗਿਆ। ਪਰਿਵਾਰ ਦੇ ਨਾਲ-ਨਾਲ ਉਸ ਦਾ ਆਪਣਾ ਜੀਵਨ ਵੀ ਨਸ਼ਟ ਹੋ ਗਿਆ।
ਨਾਲੇ ਆਪਣੇ ਭੂਰਾ ਭਰ ਬੱਚੇ ਨੂੰ ਵੀ ਜੇਲ੍ਹ ਦੀ ਹਵਾ ਖਵਾ ਕੇ ਉਸ ਦਾ ਭਵਿੱਖ ਵੀ ਪੂਰੀ ਤਰ੍ਹਾਂ ਬਰਬਾਦ ਕਰ ਦਿੱਤਾ ਸੀ। ਇਹ ਕਹਾਣੀ ਸਾਨੂੰ ਦੱਸਦੀ ਹੈ ਕਿ ਇੱਜ਼ਤ ਬਚਾਉਣ ਦੇ ਚੱਕਰ ਵਿੱਚ ਜਦੋਂ ਇਨਸਾਨ ਹੱਦ ਪਾਰ ਕਰ ਜਾਂਦਾ ਹੈ ਤਾਂ ਸਿਰਫ ਕਾਤਲ ਨਹੀਂ ਬਣਦਾ, ਉਹ ਪੂਰੇ ਪਰਿਵਾਰ ਨੂੰ ਮਾਫ਼ ਨਾ ਹੋਣ ਵਾਲਾ ਘਾਟਾ ਦੇ ਜਾਂਦਾ ਹੈ। ਇੱਕ ਨੌਜਵਾਨ ਕੁੜੀ ਜਿਸ ਨੇ ਸਿਰਫ ਪਿਆਰ ਕੀਤਾ ਸੀ, ਆਪਣੀ ਜ਼ਿੰਦਗੀ ਗਵਾ ਬੈਠੀ। ਇੱਕ ਮਾਂ ਜੋ ਪਰਿਵਾਰ ਦੀ ਇੱਜ਼ਤ ਬਚਾਉਣਾ ਚਾਹੁੰਦੀ ਸੀ, ਕਾਤਲ ਬਣ ਗਈ ਤੇ ਇੱਕ ਬੱਚਾ ਜਿਸ ਦੇ ਹੱਥ ਖਿਡੌਣੇ ਹੋਣੇ ਚਾਹੀਦੇ ਸਨ, ਜੇਲ੍ਹ ਦੀ ਹਵਾ ਖਾ ਰਿਹਾ। ਹਾਂਜੀ, ਤੁਹਾਨੂੰ ਇਹ ਕਹਾਣੀ ਕਿਵੇਂ ਲੱਗੀ, ਪਲੀਜ਼ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਤੇ ਜੇ ਕਿਸੇ ਨੇ ਹੋਰ ਕਹਾਣੀ ਦੱਸਣੀ ਹੋਈ ਤਾਂ ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ।